NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਪੰਜਾਬੀ ਸਾਹਿਤ ਅਕਾਡਮੀ ਲੁਧਿਆਣਾ ਵੱਲੋਂ ਮਨਾਏ ਜਾ ਰਹੇ 4 ਰੋਜ਼ਾ ਪੁਸਤਕ ਮੇਲਾ ਅਤੇ ਸਾਹਿਤ ਉਤਸਵ ਦੇ ਦੂਜਾ ਦਿਨ ਗਾਉਂਦੀ ਸ਼ਾਇਰੀ ਨੂੰ ਸਮਰਪਿਤ ਰਿਹਾ। ਸਮਾਗਮ ਦੀ ਪ੍ਰਧਾਨਗੀ ਭਾਸ਼ਾ ਵਿਭਾਗ ਪੰਜਾਬੀ ਦੇ ਡਾਇਰੈਕਟਰ ਸ਼੍ਰੀ ਜਸਵੰਤ ਜ਼ਫਰ ਨੇ ਕੀਤੀ। ਮੁੱਖ ਮਹਿਮਾਨ ਵਜੋਂ ਸ਼੍ਰੀ ਸਵਰਨਜੀਤ ਸਵੀ, ਚੇਅਰਮੈਨ ਪੰਜਾਬ ਕਲਾ ਪ੍ਰੀਸ਼ਦ ਚੰਡੀਗੜ੍ਹ ਸ਼ਾਮਲ ਹੋਏ। ਪ੍ਰਧਾਨਗੀ ਮੰਡਲ ਵਿੱਚ ਅਕੈਡਮੀ ਦੇ ਪ੍ਰਧਾਨ ਡਾਕਟਰ ਸਰਬਜੀਤ ਸਿੰਘ, ਜਨਾਬ ਖਾਲਿਦ ਹੁਸੈਨ, ਸਰਦਾਰ ਅਮਰਜੀਤ ਸਿੰਘ ਗਰੇਵਾਲ, ਡਾਕਟਰ ਗੁਲਜ਼ਾਰ ਸਿੰਘ ਪੰਧੇਰ ਸ਼ਾਮਲ ਹੋਏ। ਸਮਾਗਮ ਦੀ ਪ੍ਰਧਾਨਗੀ ਭਾਸ਼ਣ ਦਿੰਦਿਆਂ ਸ਼੍ਰੀ ਜਸਵੰਤ ਜ਼ਫਰ ਨੇ ਕਿਹਾ ਕਿ ਜਿੰਨਾ ਚਿਰ ਪੰਜਾਬੀ ਬੋਲਣ ਵਾਲੇ ਹਨ, ਓਨਾ ਚਿਰ ਪੰਜਾਬੀ ਜਿੰਦਾ ਰਹੇਗੀ। ਨਵੀਆਂ ਤਕਨੀਕਾਂ ਦਾ ਸਵਾਗਤ ਕਰਨਾ ਬਣਦਾ ਹੈ। ਉਹਨਾਂ ਕਿਹਾ ਕਿ ਪੰਜਾਬੀ ਦਾ ਗੀਤਾਂ ਨਾਲ ਗੂੜ੍ਹਾ ਸੰਬੰਧ ਹੈ, ਪਰ ਬਜ਼ਾਰੀਕਰਨ ਦੇ ਕਾਰਨ ਅਸੀਂ ਗੀਤਾਂ ਨਾਲੋਂ ਵਿਛੜ ਰਹੇ ਹਾਂ। ਇਸ ਮੌਕੇ ਪੰਜਾਬ ਅਤੇ ਪ੍ਰਵਾਸ ਵਿਸ਼ੇ ਤੇ ਸਰਦਾਰ ਅਮਰਜੀਤ ਸਿੰਘ ਗਰੇਵਾਲ ਨੇ ਵਿਸ਼ੇਸ਼ ਲੈਕਚਰ ਦਿੰਦਿਆਂ ਕਿਹਾ ਕਿ ਰਾਸ਼ਟਰਵਾਦ ਪ੍ਰਵਾਸ ਨੂੰ ਰੋਕ ਦਿੰਦਾ ਹੈ। ਅਮਰੀਕਾ 'ਚ ਜਿੰਨਾ ਵੀ ਵਿਕਾਸ ਹੋਇਆ ਹੈ, ਉਸ ਵਿੱਚ ਪ੍ਰਵਾਸੀਆਂ ਦਾ ਵਿਸ਼ੇਸ਼ ਯੋਗਦਾਨ ਹੈ। ਵੱਡੇ ਦੁਖਾਂਤਕ ਪ੍ਰਵਾਸਾਂ ਵਿੱਚ ਭਾਰਤ ਦੇਸ਼ ਦੀ ਤਿੰਨ ਥਾਈਂ ਵੰਡ ਅਤੇ ਅਫਰੀਕਾ ਮਹਾਂਦੀਪ ਵਿੱਚੋਂ ਬੰਧੂਆਂ ਲੋਕਾਂ ਨੂੰ ਹੋਰ ਥਾਈਂ ਲਿਜਾਉਣਾ ਪ੍ਰਮੁੱਖ ਹਨ। ਅੱਜ ਦੇ ਪ੍ਰਵਾਸ ਵਿੱਚ ਮੌਸਮ ਦੀ ਤਬਦੀਲੀ, ਸ਼ਹਿਰੀਕਰਨ, ਧਰਤੀ ਤੋਂ ਪੁਲਾੜ, ਜਨਸਧਾਰਨ ਜ਼ਿੰਦਗੀ ਵਿੱਚ ਸੋਸ਼ਲ ਮੀਡੀਆ ਵੀ ਪ੍ਰਵਾਸ ਹੈ। ਵਿਦੇਸ਼ਾਂ ਵਿੱਚ ਪੱਕੇ ਤੌਰ ਤੇ ਨਾ ਟਿਕਣ ਵਾਲੇ ਪ੍ਰਵਾਸੀ ਜਦੋਂ ਵਤਨ ਪਰਤਣਗੇ ਤਾਂ ਪੰਜਾਬ ਲਈ ਇੱਕ ਵੰਗਾਰ ਹੋਵੇਗੀ। ਪੰਜਾਬ ਨੂੰ ਛੋਟੀਆਂ ਲੜਾਈਆਂ ਵਿੱਚ ਉਲਝਾਇਆ ਜਾ ਰਿਹਾ ਹੈ। ਇਹ ਲੜਾਈ ਭਾਵੇਂ ਪੰਜਾਬ ਯੂਨੀਵਰਸਿਟੀ ਦੀ ਜਾਂ ਚੰਡੀਗੜ੍ਹ ਦੀ ਹੋਂਦ ਦੀ ਹੋਵੇ। ਅੰਤ ਵਿੱਚ ਉਹਨਾਂ ਨੇ ਪ੍ਰਵਾਸ ਨਾਲ ਸੰਬੰਧਿਤ ਆਪਣੀ ਕਵਿਤਾ ਵੀ ਸਾਂਝੀ ਕੀਤੀ। ਸਮਾਗਮ ਦੇ ਵਿਸ਼ੇਸ਼ ਮਹਿਮਾਨ ਜਨਾਬ ਖਾਲਿਦ ਹੁਸੈਨ ਨੇ ਕਿਹਾ ਕਿ ਪੰਜਾਬੀ ਜਿੰਦਾ ਜ਼ੁਬਾਨ ਹੈ ਤੇ ਜਿੰਦਾ ਹੀ ਰਹੇਗੀ। ਭਾਵੇਂ ਸਿੱਖਾਂ ਦੇ ਰਾਜ ਵਿੱਚ ਵੀ ਰਾਜਸੀ ਜ਼ੁਬਾਨ ਫਾਰਸੀ ਸੀ, ਪਰ ਅੱਜ ਵੀ ਜਿੰਦਾ ਹੈ। ਅੱਜ ਦੇ ਲੇਖਕ ਲਹਿੰਦੀ ਪੰਜਾਬੀ, ਪੋਠੋਹਾਰੀ, ਬਹਾਵਲਪੁਰੀ, ਡੋਗਰੀ ਆਦਿ ਨੂੰ ਛੱਡ ਕੇ ਹੋਰ ਜ਼ੁਬਾਨਾਂ ਵੱਲ ਵਧੇਰੇ ਰੁਚਿਤ ਹੁੰਦੇ ਹਨ। ਮੁੱਖ ਮਹਿਮਾਨ ਸ਼੍ਰੀ ਸਵਰਨਜੀਤ ਸਵੀ ਨੇ ਕਿਹਾ ਕਿ ਇਸ ਪੁਸਤਕ ਮੇਲੇ ਮੌਕੇ ਪਹੁੰਚ ਕੇ ਬੜਾ ਚੰਗਾ ਲੱਗਿਆ। ਸ਼ਬਦ ਨੂੰ ਸ਼ੁੱਧ ਬੋਲਣਾ ਬਹੁਤ ਜ਼ਰੂਰੀ ਹੈ। ਦੂਜੇ ਸੈਸ਼ਨ ਮੌਕੇ ਲੋਕ ਸਭਾ ਮੈਂਬਰ ਡਾਕਟਰ ਧਰਮਵੀਰ ਗਾਂਧੀ ਸਮਾਗਮ ਵਿੱਚ ਸ਼ਾਮਲ ਹੋਏ। ਉਹਨਾਂ ਆਪਣੇ ਐਮਪੀ ਲੈਡ ਫੰਡ ਵਿੱਚੋਂ ਅਕੈਡਮੀ ਨੂੰ 15 ਲੱਖ ਰੁਪਏ ਦੀ ਸਹਾਇਤਾ ਰਾਸ਼ੀ ਵਜੋਂ ਦੇਣ ਦਾ ਐਲਾਨ ਕੀਤਾ ਅਤੇ ਕਿ ਇਹ ਵੀ ਕਿਹਾ ਕਿ ਇੰਨੀ ਹੀ ਰਾਸ਼ੀ ਮੈਂ ਲੁਧਿਆਣਾ ਨਾਲ ਸੰਬੰਧਿਤ ਐਮਪੀ ਤੋਂ ਦਿਵਾਵਾਂਗਾ। ਡਾਕਟਰ ਧਰਮਵੀਰ ਗਾਂਧੀ ਦਾ ਸਵਾਗਤ ਕਰਦਿਆਂ ਡਾਕਟਰ ਗੁਲਜ਼ਾਰ ਸਿੰਘ ਪੰਧੇਰ ਨੇ ਕਿਹਾ ਕਿ ਡਾਕਟਰ ਗਾਂਧੀ ਸਾਡੀ ਰਾਜਨੀਤੀ ਨੂੰ ਪੁਸਤਕਾਂ ਦੀ ਦਿਸ਼ਾ ਵਿੱਚ ਤੋਰ ਰਹੇ ਹਨ। ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਦੇ ਪ੍ਰਧਾਨ ਡਾਕਟਰ ਸਰਬਜੀਤ ਸਿੰਘ ਨੇ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਬਤੌਰ ਮੈਂਬਰ ਪਾਰਲੀਮੈਂਟ ਪੰਜਾਬੀ ਭਵਨ ਦੇ ਵਿਹੜੇ 'ਚ ਪਹੁੰਚਣ ਤੇ ਜੀ ਆਇਆਂ ਨੂੰ ਕਹਿੰਦਿਆਂ ਉਹਨਾਂ ਦੇ ਪੰਜਾਬ ਵਿੱਚ ਮੁੱਢਲੇ ਪੱਧਰ ਤੇ ਕੀਤੇ ਜਾਂਦੇ ਕੰਮਾਂ ਦਾ ਜ਼ਿਕਰ ਕੀਤਾ। ਉਹਨਾਂ ਅੱਜ ਦੇ ਸਮਾਗਮ 'ਚ ਪਹੁੰਚੇ ਸਮੂਹ ਲੇਖਕਾਂ ਸਰੋਤਿਆਂ ਦਾ ਧੰਨਵਾਦ ਵੀ ਕੀਤਾ। ਕਵੀ ਦਰਬਾਰ ਵਿੱਚ ਧਰਮ ਕੰਮਿਆਣਾ, ਤਰਲੋਚਨ ਲੋਚੀ, ਜਗਸੀਰ ਜੀਂਦਾ, ਸ਼ਬਦੀਸ਼, ਦਲਜਿੰਦਰ ਰੀਹਲ, ਗੁਰਜੰਟ ਰਾਜਿਆਣਾ, ਕੁਲਵਿੰਦਰ ਕੁੱਲਾ, ਗੁਰਸੇਵਕ ਲੰਬੀ, ਗੁਰਚਰਨ ਪੱਬਾਰ ਵਾਲੀ ਅਤੇ ਹਾਜ਼ਰ ਸ਼ਾਇਰਾਂ ਨੇ ਆਪਣੀਆਂ ਖੂਬਸੂਰਤ ਰਚਨਾਵਾਂ ਨਾਲ ਸਰੋਤਿਆਂ ਨੂੰ ਸਰੋਸਾਰ ਕੀਤਾ।
ਇਸ ਪ੍ਰੋਗਰਾਮ ਦੇ ਕਨਵੀਨਰ ਡਾਕਟਰ ਹਰੀ ਸਿੰਘ ਜਾਚਕ ਸਨ ਅਤੇ ਮੰਚ ਸੰਚਾਲਨ ਜਸਵੀਰ ਛੱਜ ਨੇ ਸੁਚਾਰੂ ਅਤੇ ਖੂਬਸੂਰਤ ਅੰਦਾਜ਼ ਵਿੱਚ ਕੀਤਾ। ਇਸ ਮੌਕੇ ਹੋਰਨਾਂ ਤੋਂ ਇਲਾਵਾ ਪ੍ਰੋਫੈਸਰ ਰਵਿੰਦਰ ਭੱਠਲ, ਡਾਕਟਰ ਗੁਰੂ ਇਕਬਾਲ ਸਿੰਘ, ਸ਼੍ਰੀ ਵਾਹਿਦ ਸਤਨਾਮ ਸਿੰਘ, ਡਾਕਟਰ ਗੁਰਮੇਲ ਸਿੰਘ, ਮਲਕੀਤ ਸਿੰਘ ਔਲਖ, ਸੰਤੋਖ ਸੁੱਖੀ, ਲਖਵੀਰ ਲੱਭਾ, ਸੁਰਿੰਦਰ ਮਕਸੂਦਪੁਰੀ, ਹਰਸਿਮਰਤ ਕੌਰ, ਸੁਰਿੰਦਰ ਜੈਪਾਲ, ਜਸਪ੍ਰੀਤ ਕੌਰ, ਸੁਰਿੰਦਰਦੀਪ, ਸਤੀਸ਼ ਗੁਲਾਟੀ, ਸਤਨਾਮ ਸਿੰਘ ਕੋਮਲ, ਜੋਰਾਵਰ ਪੰਛੀ, ਸਰਬਜੀਤ ਸੰਧੂ, ਗੁਰਮੇਜ ਪੱਟੀ, ਜਗਜੀਵਨ ਕੌਰ, ਪਾਲੀ ਖਾਦਮ, ਵੀਰਪਾਲ ਕੌਰ, ਡਾਕਟਰ ਲਖਵਿੰਦਰ ਕੌਰ, ਪਰਮਿੰਦਰ ਕੌਰ, ਅਮਰਿੰਦਰ ਸੋਹਲ, ਪ੍ਰਭਜੋਤ ਰਾਮਪੁਰ, ਦੀਪ ਦਿਲਬਰ, ਸੁਰਜੀਤ ਦਰਸ਼ੀ, ਸਿਮਰਨ, ਮਨਪ੍ਰੀਤ ਕੌਰ ਸਮੇਤ ਕਾਫੀ ਗਿਣਤੀ ਵਿੱਚ ਲੇਖਕ ਅਤੇ ਸਰੋਤੇ ਹਾਜ਼ਰ ਸਨ। ਸ਼ਾਮ ਦੇ ਸੈਸ਼ਨ ਵਿੱਚ ਨਾਟਕ ਇੱਕ ਸੀ ਜਲਪਰੀ, ਨਿਰਦੇਸ਼ਕ ਰਾਜਵਿੰਦਰ ਸਮਰਾਲਾ, ਲੇਖਕ ਰਾਜਵਿੰਦਰ ਸਮਰਾਲਾ, ਅਕਸ਼ ਰੰਗਮੰਚ ਸਮਰਾਲਾ ਵੱਲੋਂ ਖੇਡਿਆ ਗਿਆ। ਇਸ ਮੌਕੇ ਸਰਦਾਰ ਮਲਕੀਤ ਸਿੰਘ ਦਾਖਾ ਤੇ ਡਾਕਟਰ ਅਰੁਣ ਮਿੱਤਰਾ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ ਅਤੇ ਨਾਟਕ ਬਾਰੇ ਆਪਣੇ ਵਿਚਾਰ ਸਾਂਝੇ ਕੀਤੇ। ਉਪਰੋਕਤ ਪ੍ਰੋਗਰਾਮਾਂ ਤੋਂ ਇਲਾਵਾ ਡਾਕਟਰ ਪਰਮਜੀਤ ਸਿੰਘ ਸੋਹਲ ਅਤੇ ਰਵੀ ਰਵਿੰਦਰ ਵੱਲੋਂ ਫੋਟੋ ਪ੍ਰਦਰਸ਼ਨੀ ਵੀ ਲਗਾਈ ਗਈ। ਪੁਸਤਕ ਮੇਲੇ ਵਿੱਚ ਲਗਭਗ 40 ਦੇ ਕਰੀਬ ਪੁਸਤਕਾਂ ਦੇ ਸਟਾਲ ਲੱਗੇ ਹੋਏ ਸਨ। ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਵੱਲੋਂ ਸਮੂਹ ਪੁਸਤਕ ਅਤੇ ਪੰਜਾਬੀ ਪ੍ਰੇਮੀਆਂ ਨੂੰ ਹਾਰਦਿਕ ਖੁੱਲ੍ਹਾ ਸੱਦਾ ਦਿੱਤਾ ਗਿਆ ਹੈ ਕਿ ਉਹ ਪੰਜਾਬੀ ਭਵਨ ਲੁਧਿਆਣਾ ਪਹੁੰਚ ਕੇ ਆਪਣੀਆਂ ਮਨਪਸੰਦ ਪੁਸਤਕਾਂ ਖਰੀਦਣ ਤੋਂ ਇਲਾਵਾ ਸਾਹਿਤਕ ਸਮਾਗਮ ਵਿੱਚ ਵੀ ਸ਼ਾਮਲ ਹੋਣ।